ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਲਈ ਮਤੇ ਪੈ ਰਹੇ ਆ ਤੇ ਜਿਨ੍ਹਾਂ ਘਰਾਂ ਦੇ ਉੱਤੇ ਝੰਡੇ ਲੱਗੇ ਹੋਏ ਸੀ, ਉਹ ਝੰਡੇ ਲਾਹ ਲਾਹ ਕੇ ਇੱਕ ਥਾਂ ਤੇ ਸੁੱਟ ਰਹੇ ਆ। ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਦੇ ਨਾਲ karmjeetanmol, ਪਹਿਲਾਂ ਇਹ ਮੰਨਿਆ ਜਾ ਰਿਹਾ ਸੀ ਕਿ karmjeetanmol ਬੜੇ ਆਸਾਨੀ ਦੇ ਨਾਲ ਫਰੀਦਕੋਟ ਸੀਟ ਤੋਂ ਜਿੱਤ ਹਾਸਲ ਕਰੇਗਾ, ਪਰ ਆਖਰੀ ਦਿਨਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਦੇ ਪਿਤਾ ਬੇਅੰਤ ਸਿੰਘ ਵੱਲੋਂ ਇੰਦਰਾ ਗਾਂਧੀ ਨੂੰ ਸੋਧਿਆ ਗਿਆ ਸੀ, ਉਹਨਾਂ ਦੇ ਹੱਕ ਦੇ ਵਿੱਚ ਲਹਿਰ ਖੜੀ ਹੋ ਗਈ। ਉਸ ਤੋਂ ਬਾਅਦ ਪਿੰਡਾਂ ਦੇ ਪਿੰਡ ਸੀ ਜਿਹੜੇ ਸਰਬਜੀਤ ਸਿੰਘ ਖਾਲਸੇ ਦੇ ਹੱਕ ਦੇ ਵਿੱਚ ਖੜ ਗਏ। ਪਾਰਟੀ ਬਾਜੀ ਤੋਂ ਉੱਪਰ ਜਾ ਕੇ ਜਿੱਥੇ ਕਾਂਗਰਸ, ਅਕਾਲੀ ਦਲ, ਭਾਜਪਾ ਦੇ ਜਿਹੜੇ ਸਪੋਰਟਰ ਸੀ, ਉਹਨਾਂ ਵੱਲੋਂ ਸਰਬਜੀਤ ਸਿੰਘ ਖਾਲਸਾ ਦੀ ਹਮਾਇਤ ਕੀਤੀ ਜਾ ਰਹੀ ਹੈ, ਉੱਥੇ ਸੱਤਾ ਧਿਰ ਵੱਲੋਂ ਹਾਲਾਂਕਿ ਦਬਾਅ ਬਹੁਤ ਲੋਕਾਂ ਦੇ ਉੱਤੇ ਬਣਾਇਆ ਜਾ ਰਿਹਾ ਸੀ ਕਿ ਉਹ karmjeetanmol ਦੀ ਸਪੋਰਟ ਕਰਨ, ਪਰ ਲੋਕਾਂ ਨੇ ਮਨ ਬਣਾ ਲਿਆ। ਉਹਨਾਂ ਵੱਲੋਂ ਜਿੱਥੇ ਕਿਸੇ ਵੀ ਪਾਰਟੀ ਦਾ ਬੂਥ ਨਾ ਲਾਉਣ ਦਾ ਐਲਾਨ ਕੀਤਾ ਤੇ ਉੱਥੇ ਜਿਹੜੇ ਘਰਾਂ ਦੇ ਉੱਤੇ ਝੰਡੇ ਲਗਾਏ ਗਏ ਸੀ, ਉਹ ਝੰਡੇ ਲਾਹ ਲਾਹ ਕੇ ਜਿਹੜੇ ਉਹ ਵੀ ਇੱਕ ਥਾਂ ਇਕੱਠੇ ਕਰ ਦਿੱਤੇ ਤੇ ਸਰਬਜੀਤ ਸਿੰਘ ਖਾਲਸਾ ਦਾ ਗੰਨਾ ਚੋਣ ਨਿਸ਼ਾਨ ਵਾਲੇ ਪੋਸਟਰ ਆਪਣੇ ਘਰਾਂ ਦੇ ਉੱਤੇ ਲਗਾਏ। ਪਿੰਡਾਂ ਦੇ ਪਿੰਡ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਤੁਰੇ ਤੇ ਵੱਡੀ ਲਹਿਰ ਬਣ ਗਈ।